Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਪੰਜਾਬੀ ਗਾਇਕ ਸਤਵਿੰਦਰ ਸਿੰਘ ਬੁੱਗਾ ਦਾ ਆਪਣੇ ਭਰਾ ਦਵਿੰਦਰ ਭੋਲਾ ਦੇ ਨਾਲ ਜ਼ਮੀਨੀ ਵਿਵਾਦ ਚੱਲਦਾ ਹੈ। ਇਸੇ ਵਿਵਾਦ ਦੇ ਚਲਦਿਆਂ ਤੇਈ ਦਸੰਬਰ ਨੂੰ ਉਸ ਦੀ ਭਾਬੀ ਦਾ ਦੇਹਾਂਤ ਹੋ ਜਾਂਦਾ ਹੈ ਅਤੇ ਇਲਜ਼ਾਮ ਜਿਹੜੇ ਨੇ ਉਹ ਸਾਰੇ ਪੰਜਾਬੀ ਗਾਇਕ ਤੇ ਲੱਗਦੇ ਨੇ ਤੇ ਮਾਮਲਾ ਹਾਈ ਕੋਰਟ ਤੱਕ ਪਹੁੰਚਿਆ ਤੇ ਹਾਲੇ ਤੱਕ ਭਾਬੀ ਦਾ ਅੰਤਿਮ ਸੰਸਕਾਰ ਜਿਹੜਾ ਉਹ ਨਹੀਂ ਕੀਤਾ ਗਿਆ, ਪਰ ਹੁਣ ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ, ਜਿਸ ਤੋਂ ਬਾਅਦ ਅੱਜ ਅਮਰਜੀਤ ਕੌਰ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਪੁਲਿਸ ਪ੍ਰਸ਼ਾਸਨ ਦੀ ਟੀਮ ਪਹੁੰਚੀ ਹੈ। ਉੱਥੇ ਹੀ ਗਾਇਕ ਬੁੱਗਾ ਦੇ ਭਰਾ ਦਵਿੰਦਰ ਭੋਲਾ ਨੇ ਵੱਡੇ ਖੁਲਾਸੇ ਵੀ ਕੀਤੇ ਨੇ ਤੇ ਕਿਹਾ ਹੈ ਕਿ ਅੱਜ ਪੋਸਟਮਾਰਟਮ ਤੋਂ ਬਾਅਦ ਅਮਰਜੀਤ ਕੌਰ, ਜੋ ਕਿ ਦਵਿੰਦਰ ਭੋਲਾ ਦੀ ਪਤਨੀ ਹੈ, ਉਸ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਵੇਗਾ। ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਮੈਂ ਮਾਨਯੋਗ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਡੇ ਮੇਰੇ ਵਕੀਲ ਸਾਹਿਬ ਘੁੰਮਣ ਬ੍ਰਦਰ ਸਾਹਿਬ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਨਸਾਫ ਦੀ ਪਹਿਲੀ ਪੌੜੀ ਤੇ ਪੈਰ ਰਖਾਇਆ ਮੇਰਾ। ਉਹਨਾਂ ਦੇ ਹੁਕਮਾਂ ਨਾਲ ਅੱਜ ਪੋਸਟਮਾਰਟਮ ਸ਼ੁਰੂ ਹੋ ਗਿਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਜੋ ਅੰਤਿਮ ਰਸਮਾਂ ਹੁੰਦੀਆਂ ਸੰਸਕਾਰ ਦੀਆਂ, ਉਹ ਕਰਾਂਗੇ ਜੀ।
ਠੀਕ ਹੈ ਜੀ। ਮਾਨਯੋਗ ਅਦਾਲਤ ਨੇ ਕਿਆ ਕਿਆ ਹੁਕਮ ਕੀਤੇ ਹੈ ਜੀ?
ਮਾਨਯੋਗ ਅਦਾਲਤ ਨੇ ਡਾਕਟਰਾਂ ਦਾ ਬੋਰਡ ਬਣਾਇਆ ਜੀ, ਜਿਹਦੇ ਵਿੱਚ ਹੈਲਥ ਸੈਕਟਰੀ ਪੰਜਾਬ ਦਾ ਸੁਪਰਵਿਜ਼ਨ ਥੱਲੇ ਮੈਡੀਕਲ ਬੋਰਡ ਮੈਡੀਕਲ ਕਰੂਗਾ ਤੇ ਪੰਜ ਡਾਕਟਰਾਂ ਦਾ ਬੋਰਡ ਬਣਾਇਆ ਤੇ ਵੀਡੀਓਗ੍ਰਾਫੀ ਕਿਹਾ ਡਾਕ ਜੱਜ ਸਾਹਿਬ ਨੇ ਵੀ ਵੀਡੀਓਗ੍ਰਾਫੀ ਕਰਾਈ ਜਾਵੇ।
ਹੂੰ। ਹੂੰ। ਹਾਂਜੀ।
ਤੇ ਮੇਰਾ ਖਿਆਲ ਲਗਭਗ ਹਫ਼ਤੇ ਕੁ ਦੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਰਿਪੋਰਟਸ ਜਿਹੜੀਆਂ ਹੈਗੀਆਂ ਇਹਦੀਆਂ ਉਹ ਇਨਵੈਸਟੀਗੇਸ਼ਨ ਕਰਨ ਵਾਲਿਆਂ ਨੂੰ ਸੌਂਪੀਆਂ ਜਾਣ।
ਹੂੰ। ਹੂੰ।
ਅੱਗੇ ਦੇਖਦੇ ਹਾਂ ਜੀ, ਮਾਲਕ ਭਲੀ ਕਰੇ।
ਕਿੰਨ ਹਾਂਜੀ, ਕਿੰਨੀ ਦਿਨ ਹੋ ਗਏ ਜੀ, ਅੱਜ ਕਿੰਨਵੇਂ ਦਿਨ ਬਾਅਦ ਸੰਸਕਾਰ ਹੋਣ ਜਾ ਰਿਹਾ ਜੀ?
ਸਰ ਮੇਰਾ ਖਿਆਲ ਹੈ ਜੀ ਦਸ ਬਾਰਾਂ ਪੰਦਰਾਂ ਦਿਨ ਦੇ ਲਾਗੇ ਚਾਗੇ ਹੋ ਗਏ ਜੀ।
ਠੀਕ।
ਅੱਜ ਇਸ ਉਸ ਦੇ ਵਿੱਚ ਕੋਰਟ ਦੇ ਹੁਕਮਾਂ ਰਾਹੀਂ ਜਿਹੜਾ ਇਹ ਪੋਸਟਮਾਰਟਮ ਅਸੀਂ ਕਰਨ ਜਾ ਰਹੇ ਹਾਂ, ਇਹਦੇ ਵਿੱਚ ਪੰਜ ਮੈਂਬਰੀ ਬੋਰਡ ਗਠਿਤ ਕੀਤਾ ਗਿਆ, ਜਿਹਦੇ 'ਚ ਇੱਕ ਫੋਰੈਂਸਿਕ ਐਕਸਪਰਟ ਵੀ ਨੇ ਅਤੇ ਉਹ ਹੁਣ ਅਸੀਂ ਕਰਕੇ ਉਸ ਤੋਂ ਬਾਅਦ ਰਿਪੋਰਟ ਅੱਗੇ ਹਾਇਰ ਅਥਾਰਟੀਜ਼ ਨੂੰ ਭੇਜ ਰਹੇ ਹਾਂ।
ਟੋਟਲ ਮੈਂਬਰ ਕਿੰਨੇ ਜੀ ਟੀਮ ਦੇ ਵਿੱਚ?
ਪੰਜ ਮੈਂਬਰੀ ਬੋਰਡ।
ਠੀਕ ਹੈ। ਤੇ ਕਦੋਂ ਤੱਕ ਇਸ ਡਨ ਹੋਣ ਦੀ ਉਮੀਦ ਹੈ ਤੇ ਕਦੋਂ ਤੱਕ ਰਿਪੋਰਟ ਆ ਜਾਏਗੀ?
ਰਿਪੋਰਟ ਤਾਂ ਇਹਦੇ ਵਿੱਚ ਕਿਉਂਕਿ ਲੈਬ ਨੂੰ ਜਾਣਾ ਹੁੰਦਾ ਵਿਸਰਾ, ਫਾਈਨਲ ਜਿਹੜਾ ਓਪੀਨੀਅਨ ਹੈਗਾ ਉਸ ਤੋਂ ਬਾਅਦ ਦਿੱਤਾ ਜਾਂਦਾ ਹੁੰਦਾ। ਅੱਜ ਇਹ ਪੋਸਟਮਾਰਟਮ ਕਰਕੇ ਵਿਦਇਨ ਇੱਕ ਘੰਟਾ ਇੱਥੋਂ ਅੱਗੇ ਰਿਪੋਰਟ ਭੇਜੀ ਜਾਏ।
ਮਿਤੀ ਤੇਈ ਤਰੀਕ ਨੂੰ, ਤੇਈ ਬਾਰਾਂ ਦੋ ਹਜ਼ਾਰ ਤੇਈ ਨੂੰ ਲੇਡੀਜ਼ ਅਮਰਜੀਤ ਕੌਰ ਪਤਨੀ ਦਵਿੰਦਰ ਸਿੰਘ ਭੋਲਾ ਵਾਸੀ ਮਕਾਰੋਂਪੁਰ ਹੈ, ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀਗੀ ਅਤੇ ਉਹਦੇ ਸੰਬੰਧ 'ਚ ਜਿਹੜਾ ਹੈਗਾ ਇਹਨਾਂ ਨੇ ਮਾਨਯੋਗ Punjab and Haryana High Court writ ਪਾਈ ਸੀਗੀ। ਉਹਦੇ 'ਚ ਕੱਲ੍ਹ ਜਸਟਿਸ ਸਾਹਿਬ ਨੇ ਹੁਕਮ ਦਿੱਤਾ ਸੀਗਾ ਵੀ ਜਿਹੜਾ ਬੋਰਡ ਬਣਾ ਕੇ ਫੋਰੈਂਸਿਕ ਦੇ ਅਤੇ ਹੈਲਥ ਦੇ ਮਹਿਕਮੇ ਦੇ ਸਾਰੇ ਡਾਕਟਰਾਂ ਨਾਲ ਵੱਖ-ਵੱਖ ਟੀਮਾਂ ਜਿਹੜੀਆਂ ਬਣਾ ਕੇ ਅਤੇ ਉਹਨਾਂ ਦਾ ਜਿਹੜਾ ਹੈਗਾ ਬੋਰਡ ਦੇ ਥਰੂ ਪੋਸਟਮਾਰਟਮ ਕਰਾਇਆ ਜਾਵੇ, ਜਿਹੜਾ ਕਿ ਅੱਜ ਫਿਰ ਇਹ ਇਹਨਾਂ ਦਾ ਪੋਸਟਮਾਰਟਮ ਜਿਹੜਾ ਕਰਵਾਇਆ ਜਾ ਰਿਹਾ।
ਠੀਕ ਹੈ। ਇਹ ਕੀ ਮਾਮਲਾ ਦਰਜ ਕੀ ਹੋਇਆ ਕਿ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ?
ਇੱਕ ਸੌ ਚੁਹੱਤਰ ਦੀ ਕਾਰਵਾਈ ਹੋਈ ਹੈ ਜੀ ਦਵਿੰਦਰ ਸਿੰਘ ਭੋਲਾ ਦੀ ਸਟੇਟਮੈਂਟ 'ਤੇ ਜੀ।
ਕੀ ਸਟੇਟਮੈਂਟ ਦੇ ਵਿੱਚ ਕੀ ਦੱਸਿਆ ਉਹਨਾਂ ਨੇ? ਮੁੱਢਲੀ ਪੜਤਾਲ ਚ ਆਇਆ ਸਾਹਮਣੇ ਕੁਝ?
ਨਹੀਂ, ਮੁੱਢਲੀ ਪੜਤਾਲ 'ਚ ਇਹਨਾਂ ਨੇ ਤਾਂ ਆਪਣਾ ਬਿਆਨ ਜਿਹੜਾ ਸੀਗਾ ਲਿਖਤੀ ਆਪ ਦਿੱਤਾ ਸੀਗਾ, ਉਹਦੇ 'ਚ ਤਾਂ ਇਹਨਾਂ ਨੇ ਐਲੀਗੇਸ਼ਨ ਲਾਏ ਸੀਗੇ, ਬਟ ਉਹ ਹੁਣ ਜਿਹੜੀ ਆਫਟਰ ਪੋਸਟਮਾਰਟਮ ਜਿਹੜੀ ਰਿਪੋਰਟ ਆਊਗੀ ਉਹਦੇ ਤੋਂ ਬਾਅਦ ਜੇ ਜਿਹੜੇ ਵੀ ਕੋਈ ਤੱਥ ਸਾਹਮਣੇ ਆਉਣਗੇ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।